ਤਾਂ ਕਰਦੇ ਆ ਵੀ ਮਹਾਰਾਜ ਉਮਰ ਇਹਦੀ ਸੌ ਸਾਲ ਦੀ ਕਰ ਦੇਵੇ ਵੀ ਸਾਹਨੇਵਾਲ ਦਾ ਨਾਂ ਸਾਡਾ ਦੁਨੀਆ 'ਚ ਮਸ਼ਹੂਰ ਕਰਤਾ, ਸਿੱਧੀ ਗੱਲ।
ਹੂੰ ਹੂੰ ਹੂੰ
ਬਾਰਡਰ
ਸਾਡੇ ਬਾਬਾ ਜੀ ਦਾ ਨਾ ਜੀ, ਉਹਨਾਂ ਦਾ ਜਿਹੜਾ ਡੈਡੀ ਸੀਗਾ ਉਹ ਦੋਸਤ ਸੀ, ਭਾਈ ਵਾਂਗੂ ਪਿਆਰ ਸੀਗਾ।
ਹੂੰ
ਮੇਰੇ ਬਾਬਾ ਜੀ ਕਹਿੰਦੇ ਜਦੋਂ ਵੀ ਕਿਤੇ ਜਾਣਾ ਆਉਣਾ ਅਸੀਂ ਇਕੱਠੇ ਹੀ ਰਹਿੰਦੇ ਹੁੰਦੇ ਸੀਗੇ। ਕੇਵਲ ਕ੍ਰਿਸ਼ਨ ਉਹਨਾਂ ਦਾ ਨਾਂ ਸੀਗਾ, ਇਹਨਾਂ ਦੇ ਡੈਡੀ ਦਾ ਨਾਂ।
ਇਹ ਇਹ ਮਠਿਆਈ ਖਾਸ ਕਰ ਪਸੰਦ ਸੀ ਅਹ ਹੈਗੀ ਹੈ ਉਹਨਾਂ ਨੂੰ।
ਇਹ ਹੁਣ ਹੁਣ ਅੱਜ ਇਹ ਪਸੰਦ ਆ ਜੀ।
ਦਾ
ਇਹ ਤੋਂ ਪਹਿਲਾਂ ਮੈਨੂੰ ਕਹਿੰਦੇ ਸੀਗੇ ਇੱਕ ਦਿਨ, ਕਹਿੰਦੇ ਮੈਂ ਪੇੜੇ ਖਾਂਦਾ ਹੁੰਦਾ ਸੀ ਤੁਹਾਡੇ ਖੋਏ ਦੇ।
ਬਾਲੀਵੁੱਡ ਫਿਲਮਾਂ ਦੇ ਸੁਪਰਸਟਾਰ ਹੀ ਮੈਨ Dharmendra ਦਿਓਲ ਇਸ ਵੇਲੇ ਮੁੰਬਈ ਦੇ ਕੈਂਡੀ ਬ੍ਰੀਚ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਕੁਝ ਘੰਟੇ ਪਹਿਲੇ ਅਫਵਾਹਾਂ ਫੈਲੀਆਂ ਕਿ ਉਹਨਾਂ ਦਾ ਦੇਹਾਂਤ ਹੋ ਗਿਆ, ਪਰ ਉਹਨਾਂ ਦੀ ਬੇਟੀ ਈਸ਼ਾ ਦਿਓਲ ਨੇ ਟਵੀਟ ਕਰਕੇ ਆਖਿਆ ਕਿ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ, ਦੁਆਵਾਂ ਮੰਗੋ, ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਉਹਨਾਂ ਅਫਵਾਹਾਂ ਤੇ ਯਕੀਨ ਨਾ ਕਰੋ। ਮੈਂ ਲੁਧਿਆਣਾ ਦੇ ਸਾਹਨੇਵਾਲ ਪਿੰਡ ਦੇ ਵਿੱਚ ਆ, ਜਿੱਥੇ Dharmendra ਦਿਓਲ ਦਾ ਜਨਮ ਹੋਇਆ। ਇਸੇ ਪਿੰਡ ਦੇ ਇੱਕ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੋਂ ਉਹਨਾਂ ਨੇ ਫਰੰਟੀਅਰ ਮੇਲ ਫੜੀ ਔਰ ਉਸ ਫਰੰਟੀਅਰ ਮੇਲ ਤੇ ਸਵਾਰ ਹੋ ਕੇ ਉਹ ਮੁੰਬਈ ਗਏ। ਉੱਥੇ ਜਾ ਕੇ ਉਹਨਾਂ ਨੇ ਅਦਾਕਾਰੀ ਦੇ ਵਿੱਚ ਪੈਰ ਰੱਖਿਆ। ਮੇਰੇ ਨਾਲ ਇਕਾਨਵੇਂ ਸਾਲ ਦੇ ਬਜ਼ੁਰਗ ਨੇ ਜਿਹੜੇ Dharmendra ਦੀ ਹਰ ਇੱਕ ਜਿਹੜੀ ਬਚਪਨ ਅਤੇ ਜਵਾਨੀ ਦੀਆਂ ਯਾਦਾਂ ਤਾਜ਼ਾ ਕਰਨਗੇ। ਤੁਹਾਡੀ ਉਮਰ ਕਿੰਨੀ ਹੈ, ਤੁਹਾਡਾ ਨਾਂ ਕੀ ਹੈ?
ਸੱਤ ਭਾਰ ਪ੍ਰਕਾਸ਼ ਦਾ ਭਾਈ, ਝੜੀਏ ਦਾ ਮੁੰਡਾ।
ਸਤਪਾਲ। ਅੱਛਾ, ਕਿਵੇਂ ਦੇਖਦੇ ਹੋ Dharmendra ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ, ਤੁਸੀਂ ਕਿਵੇਂ ਜਾਣਦੇ ਹੋ Dharmendra ਇਸ?
ਅਸੀਂ ਤਾਂ ਫਰਿਆਦਾਂ ਕਰਦੇ ਆ ਵੀ ਮਹਾਰਾਜ ਉਮਰ ਇਹਦੀ ਸੌ ਸਾਲ ਦੀ ਕਰ ਦੇਵੇ ਵੀ ਸਾਹਨੇਵਾਲ ਦਾ ਨਾਂ ਸਾਡਾ ਦੁਨੀਆ 'ਚ ਮਸ਼ਹੂਰ ਕਰਤਾ, ਸਿੱਧੀ ਗੱਲ।
ਹੂੰ ਹੂੰ ਹੂੰ
ਬਾਕੀ ਦਾਨੀ ਇਹਨਾਂ ਦੀ ਲੱਖ ਰੁਪਈਆ ਗਰੀਬਾਂ ਨੂੰ ਦਾਨ ਦਿੱਤਾ ਇੱਕ ਗਰੀਬਣੀ ਨੇ, ਦਾਨੇ ਵੀ ਸੀਗਾ।
ਹੂੰ ਅੱਛਾ, Dharmendra Dharmendra ਇੱਥੇ ਕਿਹੜੀ ਕਿਹੜੀ ਦੁਕਾਨ ਤੇ ਜਾਂਦੇ ਸੀ, ਕਿੱਦਾਂ?
ਆਹ ਹਲਵਾਈ ਦੀ ਦੁਕਾਨ ਇੱਥੋਂ ਹੀ ਸਾਰਾ ਪੇੜੇ ਪੂੜੇ ਗਾਜਰ ਪਾਕ ਇੱਥੋਂ ਹੀ ਖਾਂਦੇ ਪੀਂਦੇ ਸੀ, ਦੁੱਧ ਦੱਧ ਇੱਥੋਂ ਹੀ ਪੀਂਦੇ ਸੀ।
ਹੂੰ ਤੁਸੀਂ ਬਚਪਨ ਦੇ ਵਿੱਚ?
ਬਚਪਨ ਦੇ ਵਿੱਚ ਖੇਲਿਆ ਤਾਂ ਨਹੀਂ ਮੈਂ ਉਹਨਾਂ ਉਹਦੇ ਭਾਈ ਨਾਲ ਖੇਲਿਆ। ਉਹਦਾ ਬੜਾ ਭਾਈ ਮੇਰਾ ਹਾਣੀ ਸੀ, ਉਹਦੀ ਜਿਹੜੀ ਬੜੀ ਭੈਣ ਸੀ ਉਹ ਮੇਰੀ ਨਾਲ ਪਹਿਲੀ ਦੇ ਵਿੱਚ ਸੀਗੀ, ਅਜੀਤ।
ਅੱਛਾ। ਹੂੰ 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 ਅੱਛਾ, ਉਹ ਜਦੋਂ ਇੱਥੇ ਪਿੰਡ ਦੇ ਵਿੱਚ ਨਿਕਲਦੇ ਸੀ, ਇੱਕ ਇਸ ਹਲਵਾਈ ਦੀ ਦੁਕਾਨ ਹੈ ਜਿੱਥੇ ਸਤਪਾਲ ਆਖ ਰਹੇ ਨੇ ਕਿ ਇੱਥੋਂ ਉਹ ਮਠਿਆਈ ਖਾਂਦੇ ਸੀ ਔਰ ਇੱਥੇ ਬੈਠੇ ਰਹਿੰਦੇ ਸੀ ਕਈ ਕਈ ਘੰਟੇ, ਔਰ ਕਈ ਅਜਿਹੀਆਂ ਦੁਕਾਨਾਂ ਨੇ ਜਿਨ੍ਹਾਂ ਨਾਲ Dharmendra ਦੀਆਂ ਯਾਦਾਂ ਜੁੜੀਆਂ ਨੇ, ਪਰ ਇਸ ਵੇਲੇ ਹਜੇ ਜੇਰੇ ਇਲਾਜ ਹੈ।
ਹਾਂ, ਇਹਦਾ ਨਾਮ।
ਅੱਛਾ, ਤੁਸੀਂ ਤੁਹਾਡਾ ਕਦੀ ਮੇਲ ਹੋਇਆ? ਕਿਉਂਕਿ ਪਿਛਲੇ ਕਈ ਸਾਲ ਪਹਿਲੇ ਆਏ ਸੀ।
ਆਉਂਦਾ ਜੀ, ਭੀੜ ਵੱਧ ਹੁੰਦੀ ਆ, ਮੈਂ ਤਾਂ ਦੁਕਾਨ ਕਰਦਾ ਸੀਗਾ, ਦੁਕਾਨ ਤੇ ਹੀ ਰਹਿੰਦਾ ਹੁੰਦਾ, ਮੇਰੇ ਤੋਂ ਨਹੀਂ।
ਹੂੰ
ਜੀਤ ਨੂੰ ਮਿਲਿਆ ਮੈਂ ਉੱਥੇ ਬਾਜ਼ਾਰ 'ਚ ਜਦ ਆਇਆ, ਮੇਰਾ ਭਾਈ ਭੱਜ ਕੇ ਗਿਆ, ਉਹ ਕਹਿੰਦਾ ਸਤਪਾਲ ਨਹੀਂ ਆਇਆ, ਉਹ ਕਹਿੰਦਾ ਤੈਨੂੰ ਬੁਲਾਉਂਦਾ, ਮੈਂ ਜਾ ਕੇ ਉਹਨੂੰ ਮਿਲ ਕੇ ਆਇਆ।
ਉਹਦੇ ਵੱਡੇ ਭਰਾ ਦੇ ਨਾਲ ਤੁਹਾਡਾ?
ਵੱਡੇ ਭਾਈ ਉਹਦੇ ਨਾਲ ਸੀਗਾ ਮੇਰਾ।
ਹੂੰ ਤੇ ਜਦੋਂ ਇੱਥੇ ਆਏ ਪੰਦਰਾਂ ਵੀਹ ਸਾਲ ਪਹਿਲੇ, ਉਦੋਂ ਮੁਲਾਕਾਤ ਉਹਦੇ ਭਰਾ?
ਨਾ, ਉਹਨਾਂ ਦਾ ਆਪਣੇ ਜਿਹੜੇ ਲਿਹਾਜ਼ ਵਾਲੇ ਤੇ ਉਹਨਾਂ ਜਾਂਦੇ ਕੈਲੇ ਕੇ ਲਿਹਾਜ਼ ਦੀ ਬਾਲੀ ਉਹਦੀ ਸਾਧੂ ਰਾਮ ਕੈਲਾ, ਉਹਦੇ ਮੁੰਡਿਆਂ ਨਾਲ ਸੀਗੀ ਜਹਾਜ਼, ਉਹੀ ਇੱਥੋਂ ਗੱਜ ਪਾ ਕੇ ਲੈ ਕੇ ਉਹੀ ਭੇਜਦੇ ਰਹੇ।
ਹੂੰ ਹੂੰ ਸਤਪਾਲ ਜੀ, ਘਰ ਦਿਖਾਓਗੇ ਜਿਹੜਾ ਅ, ਜਿਨ੍ਹਾਂ ਦਾ ਜਿਹੜਾ ਜੱਦੀ ਜੱਦੀ ਜਿਹੜਾ ਘਰ ਹੈ, ਕਿਉਂਕਿ ਤੁਸੀਂ ਇਸ ਪਿੰਡ ਦੇ ਇਕਾਨਵੇਂ ਸਾਲ ਦੇ ਬਜ਼ੁਰਗ ਹੋ, ਇਸ ਪਿੰਡ ਨੂੰ ਔਰ Dharmendra ਨੂੰ ਬੜੇ ਪਰਿਵਾਰ ਦੇ ਨੂੰ ਪੂਰੀ ਤਰ੍ਹਾਂ ਤੁਸੀਂ ਜਾਣਦੇ ਹੋ।
ਘਰ ਤਾਂ ਆ ਲਾ ਗਈ ਆ।
ਘਰ ਇਸ ਵੇਲੇ ਹੈਗਾ ਉਹਨਾਂ ਦਾ?
ਉਹਦਾ ਪਿਓ ਵੀ ਘਰ ਤਾਂ ਉਹ ਕਿਰਾਏ ਤੇ ਸੀਗੇ ਰਹਿੰਦੇ, ਮਗਰੋਂ ਫਿਰ ਜਦ ਚਲੇ ਗਏ ਗਾਹਾਂ ਉਹਨਾਂ ਨੇ ਹੋਰ ਨੂੰ ਵੇਚਤਾ, ਗਾਹਾਂ ਜਾ ਕੇ ਹੋਰ ਨੂੰ ਵੇਚਤਾ, ਹੁਣ ਤੀਜੇ ਥਾਂ ਤੇ ਵੇਚ ਕੇ ਉੱਥੇ ਕੋਠੀ ਪਾਈ ਹੋਈ ਹੈ।
ਹਾਂ। ਹੂੰ ਅੱਛਾ, ਅ, ਮੈਂ ਘਰ ਦੇਖਣਾ ਚਾਹਾਂਗਾ। ਇਹ ਪਿੰਡ ਦੀ ਉਹ ਚੁਰਾਹਾ ਔਰ ਇਹ ਬਿਲਕੁਲ ਨਾਲ ਸਕੂਲ ਹੈ।
ਆਹ ਸਕੂਲ ਦੇ ਵਿੱਚ ਪੜ੍ਹਾਈ ਕੀਤੀ ਆ।
ਇਸੇ ਸਕੂਲ ਵਿੱਚ?
ਹਾਂ, ਇਸ ਇਸ ਸਕੂਲ 'ਚ ਪੜ੍ਹਾਈ ਐ ਕੀਤੀ, ਐ ਐ ਸਕੂਲ 'ਚ ਪੜ੍ਹਾਈ।
ਅੱਛਾ। ਹੂੰ ਔਰ ਘਰ ਕਿਹੜਾ ਹੈ?
ਘਰ ਵੀ ਦਿਖਾ।
ਸੋ ਇਹ ਇਹ ਸਕੂਲ ਹੈ ਔਰ ਮੇਰੇ ਨਾਲ ਇਕਾਨਵੇਂ ਸਾਲ ਦੇ ਜਿਹੜੇ ਬਜ਼ੁਰਗ ਸਤਪਾਲ। ਅੱਛਾ, ਉਹਨਾਂ ਦਾ ਘਰ ਦਿਖਾਓਗੇ? ਘਰ ਕਿੱਥੇ ਹੈ?
ਇਹ ਮੇਰੇ ਤੋਂ ਛੋਟਾ।
ਘਰ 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 ਕਿਹੜਾ ਹੈ?
ਘਰ ਮੈਂ ਗਾਹਾਂ
ਸੋ ਇਹ ਪੁਰਾਣੀ ਬਿਲਡਿੰਗ, ਤੁਸੀਂ ਲਾਲ ਕਲਰ ਦੇ ਵਿੱਚ ਪੁਰਾਣੇ ਜ਼ਮਾਨੇ ਦੀ ਇਹ ਬਿਲਡਿੰਗ ਦੇਖ ਰਹੇ ਹੋ। ਇਸ ਦੇ ਨਾਲ ਦਾ ਜਿਹੜਾ ਹੁਣ ਘਰ ਨਵਾਂ ਬਣ ਗਿਆ।
ਇਹ ਸਕੂਲ ਆ, ਇਹ ਇਹ ਸਕੂਲ ਆ,
ਹਾਂ ਹਾਂ
ਇਹ ਪ੍ਰਾਇਮਰੀ ਸਕੂਲ ਹੈ ਜੀ।
ਪ੍ਰਾਇਮਰੀ ਸਕੂਲ ਆ।
ਇਹ ਪ੍ਰਾਇਮਰੀ ਸਕੂਲ ਦੇ ਨਾਲ ਘਰ ਹੈ।
ਹਾਂ, ਆ ਪ੍ਰਾਇਮਰੀ ਸਕੂਲ ਆ ਉਹਦੇ ਨਾਲ।
ਇਹ ਨਾਲ। ਅੱਛਾ, ਹੋਰ ਕੁਝ ਯਾਦ ਹੈ Dharmendra ਦੇ ਨਾਲ ਇਸ ਪਿੰਡ ਦੀਆਂ ਦੁਕਾਨਾਂ?
ਯਾਰ ਦੇ ਵਿੱਚ ਤਾਂ ਹੁਣ ਸਾਰੀ ਦੇ ਉਮਰ ਇੱਥੇ ਰਹੇ ਅਸੀਂ, ਉਹ ਵੀ ਰਹੇ ਨੇ, ਉਹਦੀਆਂ ਭੈਣਾਂ ਵੀ, ਮਾਂ ਪਿਓ ਸਾਰੇ ਜਾਣਦੇ ਸੀ।
ਹੂੰ ਹੂੰ ਹੂੰ
ਉਹਦਾ ਪਿਓ ਆਰੀਆ ਸਮਾਜੀ ਸੀ, ਉਹ ਕਰਦਾ ਸੀਗਾ, ਹਵਨ ਕਰਦੇ ਹੁੰਦੇ ਸੀ ਆਰੀਆ ਸਮਾਜ 'ਚ ਜਾ ਕੇ ਉਹਦਾ ਪਿਓ।
ਅੱਛਾ, ਇਹ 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 ਘਰ ਹੈ। ਸੋ ਇਹ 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 ਹੁਣ ਘਰ ਵੇਚ ਦਿੱਤਾ, ਢਾਹ ਕੇ ਤੀਜੀ ਦਫਾ।
ਇਹ ਢਾਹ ਕੇ ਤੀਜੀ ਦਫਾ ਵੇਚ ਗਿਆ ਇਹ। ਹਾਂ, ਇਹ ਹੁਣ ਤੀਜੀ ਇਹ ਕਮਰੇ 'ਚ ਪੈਦਾ ਹੋਇਆ
ਕਿਹੜੇ ਕਮਰੇ 'ਚ?
ਆ ਉੱਪਰ ਚਵਾਰਾ ਹੁੰਦਾ ਸੀਗਾ ਜੀ।
ਇੱਧਰ।
ਹੂੰ ਅੱਛਾ।
ਹਾਂ, ਇੱਥੇ। ਇਹ ਹੁਣ ਤਾਂ ਢਾਹ ਕੇ ਤੁਹਾਨੂੰ ਦੱਸਿਆ ਵੀ ਇਹ ਢਾਹ ਕੇ ਨਵੇਂ ਸਿਰੇ ਤੇ ਬਣਾਇਆ, ਇਹ ਤਾਂ ਤੀਜੀ ਦਫਾ ਵਿਕ ਚੁੱਕਿਆ।
ਹੂੰ ਹੂੰ ਹੂੰ
ਹਾਂ, ਹੁਣ ਇਹਨਾਂ ਨੇ ਬਣਾਇਆ।
ਚਲੋ, ਕਿਵੇਂ ਦੁਆ ਮੰਗਦੇ ਹੋ, ਕਿਉਂਕਿ ਹਸਪਤਾਲ?
ਆਹ ਦੁਆ ਕਰਦੇ ਆ ਵੀ ਸਾਡਾ ਨਾਂ ਸਾਰੀ ਦੁਨੀਆ 'ਚ ਉੱਚਾ ਕਰਤਾ ਮਹਾਰਾਜ, ਸੌ ਸਾਲ ਦੀ ਉਮਰ ਕਰ ਦਿੱਤੀ।
ਹੂੰ ਸੋ ਇਹ ਸਤਪਾਲ ਨੇ, ਇਕਾਨਵੇਂ ਸਾਲ ਦੇ ਨੇ, ਇਸ ਪਿੰਡ ਦੇ ਸਾਹਨੇਵਾਲ ਪਿੰਡ ਦੇ ਰਹਿਣ ਵਾਲੇ ਨੇ ਔਰ Dharmendra ਦੇ ਨਾਲ ਜੁੜੀਆਂ ਕਈ ਜਿਹੜੀਆਂ ਜਵਾ- ਬਚਪਨ ਤੋਂ ਲੈ ਕੇ ਜਵਾਨੀ ਤੱਕ ਘਰ ਵੀ ਦਿਖਾਇਆ ਔਰ ਉਹ ਹਲਵਾਈ ਦੀ ਦੁਕਾਨ ਵੀ ਦਿਖਾਈ, ਜਿਹੜੇ ਹਲਵਾਈ ਦੀ ਦੁਕਾਨ ਤੇ ਉਹ ਕਈ ਘੰਟੇ ਬਾਲੀਵੁੱਡ ਫਿਲਮਾਂ ਦੇ ਵਿੱਚ ਜਾਣ ਤੋਂ ਪਹਿਲੇ ਉਹ ਬੈਠਦੇ ਸੀ। ਔਰ ਜਿਹੜੇ Dharmendra ਦੇ ਵੱਡੇ ਭਰਾ ਆ, ਉਹਨਾਂ ਨਾਲ ਸਤਪਾਲ ਦੀ ਯਾਰੀ ਰਹੀ ਹੈ ਔਰ ਬਚਪਨ ਵੀ ਉਹਨਾਂ ਨੇ ਇਸੇ ਪਿੰਡ ਦੇ ਵਿੱਚ Dharmendra ਦੇ ਭਰਾ ਦੇ ਨਾਲ ਬਿਤਾਇਆ। ਇਹ ਜਿਹੜੀ ਮਠਿਆਈ ਦੀ ਦੁਕਾਨ ਹੈ, ਇਹ ਇੱਥੇ ਲੋਕ ਆਖਦੇ ਨੇ ਕਿ ਇਸ ਮਠਿਆਈ ਦੀ ਦੁਕਾਨ ਤੇ ਉਹ ਅਕਸਰ ਇੱਥੇ ਕਈ ਘੰਟੇ ਬੈਠੇ ਰਹਿੰਦੇ ਸੀ ਜਦੋਂ ਬਾਲੀਵੁੱਡ ਫਿਲਮਾਂ ਤੋਂ ਜਾਣ ਤੋਂ ਪਹਿਲੇ।
ਔਰ ਕਿਹੜੀ ਕਿਹੜੀ ਮਠਿਆਈ ਉਹਨਾਂ ਨੂੰ ਪਸੰਦ ਸੀ, ਕਿੰਨੀ ਕਿੰਨੀ ਦੇਰ ਇੱਥੇ ਬੈਠੇ ਰਹਿੰਦੇ ਸੀ। ਮੇਰੇ ਨਾਲ ਜਿਹੜੇ ਇਸ ਮਠਿਆਈ ਦੇ ਮਾਲਕ ਨੇ, ਉਹ ਮੇਰੇ ਨਾਲ ਨੇ।
ਬਾਲਾ ਦਾ ਜੀ ਆ ਗਾਜਰ ਬਾਗ ਹੀ ਗਿਆ ਤੇ ਕਰਨ ਦਿਓਲ ਦੇ ਵਿਆਹ ਨੂੰ ਉਹ ਬਰਫੀ ਗਈ ਆ।
ਹੂੰ
ਕੋਈ ਬਾਹਰੋਂ ਬੰਦਾ ਆਇਆ ਸੀਗਾ ਕੈਨੇਡਾ ਤੋਂ, ਉਹ ਕਹਿੰਦਾ ਮੈਂ ਬੰਬੇ ਚੱਲਿਆ। ਮੈਂ ਕਹਿੰਦਾ ਮੈਂ ਕਿਹਾ ਕਿਉਂ ਨਾ ਕੋਈ ਪਿੰਡ ਦੀ ਚੀਜ਼ ਲੈ ਕੇ ਜਾਈਏ, ਫਿਰ ਉਹ ਬਰਫੀ ਲੈ ਕੇ ਗਿਆ ਜਾਂ ਗਾਜਰ ਬਾਗ ਬਣਦਾ ਨਹੀਂ ਸੀਗਾ।
ਤੁਹਾਡੇ ਪਿਤਾ ਜੀ ਬੈਠਦੇ ਸੀ ਇੱਥੇ?
ਇਹਦਾ ਮੇਰਾ ਦਾਦਾ ਰਹਿੰਦਾ ਸੀ ਜੀ, ਤੇ ਮੇਰੇ ਪਾਪਾ ਜੀ ਬੈਠੇ ਨੇ, ਉਦੋਂ ਬਾਅਦ ਫਿਰ ਅਸੀਂ ਆ ਗਏ।
ਕੀ ਉਹਨਾਂ ਕੋਲੋਂ ਗੱਲਾਂ ਸੁਣੀਆਂ ਕਿ ਕਿੰਨੀ ਦੇਰ ਇੱਥੇ ਬੈਠੇ ਰਹਿੰਦੇ ਸੀ Dharmendra?
ਬਾਬਾ ਜੀ ਦੇ ਦੋਸਤ, ਬਾਬਾ ਜੀ ਦੇ ਉਹਨਾਂ ਦਾ ਡੈਡੀ ਦੋਸਤ ਸੀ ਜੀ, ਉਹਨਾਂ ਨਾਲ ਜਾਣ ਪਛਾਣ ਕਾਫੀ ਸੀਗੀ ਵਾਟਰ।
ਹੂੰ
ਸਾਡੇ ਬਾਬਾ ਜੀ ਦਾ ਨਾ ਜੀ, ਉਹਨਾਂ ਦਾ ਜਿਹੜਾ ਡੈਡੀ ਸੀਗਾ ਉਹ ਦੋਸਤ ਸੀ, ਭਾਈ ਵਾਂਗੂ ਪਿਆਰ ਸੀਗਾ। ਮੇਰੇ ਬਾਬਾ ਜੀ ਕਹਿੰਦੇ ਜਦੋਂ ਵੀ ਕਿਤੇ ਜਾਣਾ ਆਉਣਾ ਅਸੀਂ ਇਕੱਠੇ ਹੀ ਰਹਿੰਦੇ ਹੁੰਦੇ ਸੀਗੇ। ਕੇਵਲ ਕ੍ਰਿਸ਼ਨ ਉਹਨਾਂ ਦਾ ਨਾਂ ਸੀਗਾ, ਇਹਨਾਂ ਦੇ ਡੈਡੀ ਦਾ ਨਾਂ। ਤੇ ਆ ਤਿੰਨ ਕੁ ਮਹੀਨੇ ਹੋ ਗਏ ਤੇ ਕੈਲਾ ਪਰਿਵਾਰ ਆ ਆ ਸਕੂਲ ਦੇ ਮਗਰ ਆ, ਉਹਨਾਂ ਨਾਲ ਵੀ ਇਹਨਾਂ ਦੇ ਬਹੁਤ ਜ਼ਿਆਦਾ ਲਿੰਕ ਨੇ। ਉਹ ਮੈਨੂੰ ਆ ਕੇ ਕਹਿੰਦਾ ਵੀਰੇ ਸਵੇਰ ਨੂੰ ਮੈਂ ਬਰਫੀ ਲੈ ਕੇ ਜਾਣੀ ਆ। ਮੈਂ ਕਿੱਥੇ? ਕਹਿੰਦਾ ਬੰਬੇ ਲੈ ਕੇ ਜਾਣੀ ਆ। ਮੈਨੂੰ ਹੱਸਣ ਲੱਗਾ, ਕਹਿੰਦਾ ਮੈਂ ਤੇਰੀ ਗੱਲ ਕਰਾਵਾਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਤੁਹਾਨੂੰ ਪਤਾ ਹੀ ਆ ਪੁੱਤ, ਤੁਹਾਡਾ ਘਰ ਵਾਲੀ ਗੱਲ ਆ। ਉਹਨੇ ਮੇਰੀ ਗੱਲ ਕਰਾਈ, ਮੈਨੂੰ ਕਹਿੰਦਾ ਭਾਈ ਮੈਂ Dharmendra ਬੋਲਦਾ। ਮੈਂ ਕਿਹਾ ਕਿੱਥੋਂ ਜੀ? ਕਹਿੰਦਾ ਮੈਂ ਅਸਲੀ Dharmendra ਸਮਝ ਗਿਆ। ਮੈਂ ਕਿਹਾ ਹਾਂ ਜੀ। ਕਹਿੰਦੇ ਬਰਫੀ ਇਹਨੂੰ ਜਿੰਨੀ ਵੀ ਪੈਂਦੀ ਆ ਪਾ ਦੇ, ਮੇਰੇ ਇੱਥੇ ਦੋਸਤ ਸਾਰੇ ਤੇਰੀ ਬਰਫੀ ਨੂੰ ਉਡੀਕਦੇ ਨੇ। ਫਿਰ ਮੈਨੂੰ ਕਹਿੰਦੇ ਵੀ ਤੁਸੀਂ ਕਦ ਆਉਣਾ ਇੱਥੇ? ਮੈਂ ਕਿਹਾ ਜੀ ਕੋਈ ਗੱਲ ਨਹੀਂ ਤਾਈ, ਜਾਂ ਟਾਈਮ ਲੱਗਿਆ ਆਵਾਂਗੇ। ਕਹਿੰਦੇ ਤੁਸੀਂ ਗੱਲਾਂ ਮਾਰ ਕੇ ਸਾਰ ਦਿੰਦੇ ਹੋ, ਸਾਰੇ ਕਾਹਨੂੰ ਆਉਂਦੇ ਹੋ, ਅਸੀਂ ਤੁਹਾਡਾ ਇੰਨਾ ਪਿਆਰ ਕਰਦੇ ਆ। ਮੈਂ ਕੋਈ ਗੱਲ ਨਹੀਂ ਤਾਈ ਆਓ।
ਅੱਛਾ, ਮੈਂ ਸੁਣਿਆ ਕਿ ਇੱਥੇ ਬੈਠੇ ਵੀ ਰਹਿੰਦੇ ਸੀ, ਮਠਿਆਈ ਖਾਂਦੇ ਸੀ।
ਸਾਡੇ ਬਹਿੰਦੇ ਵੀ ਸੀ ਜੀ, ਮੇਰੇ ਬਾਬਾ ਜੀ ਦੱਸ ਦਿੰਦੇ ਸੀ ਜਦ ਮੈਂ ਛੋਟਾ ਹੁੰਦਾ ਸੀਗਾ, ਹੁਣ ਮੈਂ ਵੀ ਸੱਠ ਇਕਾਹਠ ਸਾਲ ਦਾ ਵਾਂ। ਉਹ ਕਹਿੰਦੇ ਜਦ ਇਹ ਰਾਤ ਨੂੰ ਫਿਲਮ ਦੇਖ ਕੇ ਆਉਂਦੇ ਸੀ, ਨਾਲ ਮੇਰੇ ਤਾਇਆ ਜਾਂ ਮੇਰੇ ਡੈਡੀ ਜਾਂ ਪਿੰਡ ਦਾ ਕੋਈ ਹੋਰ ਬੰਦਾ, ਘਰੇ ਕੁੰਡਾ ਖੜਕਾਉਣ ਦੇ ਮਾਰੇ ਡਰਦੇ ਵੀ ਸਾਨੂੰ ਘਰ ਦੇ ਬੋਲਣਗੇ, ਆਹ ਚਵਾਰੇ ਉੱਪਰ ਚੜ੍ਹ ਕੇ ਪੈਂਦੇ ਹੁੰਦੇ ਸੀਗੇ। ਆ ਹੁਣ ਤੱਕ ਅਸੀਂ ਇਹ ਰੰਗ ਕਰਾਏ ਨੇ, ਜਦ ਤੋਂ ਫੋਟੋਆਂ ਲਈਆਂ ਨੇ, ਇਹਨਾਂ ਦੀਆਂ ਫੋਟੋਆਂ ਸੀਗੀਆਂ ਇੱਥੇ ਆ ਪਿੰਡ ਦੇ ਬੰਦਿਆਂ ਨਾਲ ਸਾਰਿਆਂ ਨਾਲ ਹੀ।
ਇਹ ਇਹ ਮਠਿਆਈ ਖਾਸ ਕਰ ਪਸੰਦ ਸੀ ਹੈਗੀ ਹੈ ਉਹਨਾਂ ਨੂੰ।
ਇਹ ਹੁਣ ਹੁਣ ਅੱਜ ਇਹ ਪਸੰਦ ਆ ਜੀ। ਇਹ ਤੋਂ ਪਹਿਲਾਂ ਮੈਨੂੰ ਕਹਿੰਦੇ ਸੀਗੇ ਇੱਕ ਦਿਨ, ਕਹਿੰਦੇ ਮੈਂ ਪੇੜੇ ਖਾਂਦਾ ਹੁੰਦਾ ਸੀ ਤੁਹਾਡੇ ਖੋਏ ਦੇ ਦੁੱਧ ਦੇ ਨਾਲ। ਕਹਿੰਦਾ ਪੁੱਤ ਜਿਹੜੇ ਸਾਧੂ ਰਾਮ ਚਾਚਾ ਜੀ ਕੋਲ ਮੈਂ ਪੇੜੇ ਖਾ ਲਏ, ਉਹ ਕਿਹੜਾ ਕਹਿੰਦਾ ਮੈਨੂੰ ਕਿਸੇ ਨੇ ਖਿਲਾਉਣੇ ਨੇ। ਮੈਂ ਕਿਹਾ ਜੀ ਹੁਣ ਗਜਰੇਲਾ ਬਣਾਉਂਦੇ ਆ, ਬਰਫੀ ਬਣਾਉਂਦੇ ਆ। ਕਹਿੰਦਾ ਵੀ ਮੈਨੂੰ ਇੰਨੀ ਖੁਸ਼ੀ ਆ ਵੀ ਜਿਹੜੀ ਤੁਹਾਡੀ ਪਿਓਰਟੀ ਤੁਸੀਂ ਖਤਮ ਨਹੀਂ ਕਰੀ, ਉਵੇਂ ਹੀ ਆ ਪੁੱਤ।
ਜਦੋਂ ਇੱਥੇ ਪੰਦਰਾਂ ਵੀਹ ਸਾਲ ਪਹਿਲੇ ਆਏ, ਉਦੋਂ ਮੁਲਾਕਾਤ ਹੋਈ?
ਇਹਦੀ ਹੋਈ ਆ।
ਇਹ ਵੀ ਹੋਈ ਆ।
ਅੱਛਾ, ਕੀ ਕਹਿੰਦੇ?
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਈ ਸਾਧੂ ਰਾਮ ਦਾ ਪੋਤਾ ਵਾ। ਉਹ ਮੈਨੂੰ ਮਿਲੇ ਜੱਫੀ ਪਾ ਕੇ, ਮੈਂ ਕਹਿੰਦਾ ਛੋਟੇ, ਮੈਂ ਕਹਿੰਦਾ ਨਾ ਸਕੂਲ ਚ ਆਉਣਾ ਬਾਅਦ ਚ ਤੇ ਦੁਕਾਨ ਤੇ ਵੀ ਜ਼ਰੂਰ ਆਉਣੇ। ਰਸ਼ ਹੀ ਬਹੁਤ ਹੋ ਗਿਆ, ਬਹੁਤ ਦਾ ਰਸ਼ ਹੋ ਗਿਆ ਜੀ। ਉਹ ਪੰਦਰਾਂ ਵੀਹ ਮਿੰਟ ਮੈਂ ਗੱਲਾਂ ਬਾਤਾਂ ਕੀਤੀਆਂ ਉਹਨਾਂ ਨਾਲ ਅੰਦਰ ਡੇਰੇ ਦੇ ਵਿੱਚ।
ਕੀ ਕਹਿੰਦੇ?
ਬਾਹੀ ਦੁੱਧ ਪੀਤਾ ਜੀ, ਦੁੱਧ।
ਮਠਿਆਈ ਖਾਧੀ, ਭੇਜੀ ਮਠਿਆਈ?
ਸਪੈਸ਼ਲ ਉਹਨੇ ਕਿਹਾ ਜੀ ਵੀ ਕੋਈ ਉਹ ਪਰਿਵਾਰ 'ਚ ਇੱਥੇ ਬੰਦਾ ਹੈਗਾ ਵਾ, ਫਿਰ ਇਹਨੂੰ ਕੋਈ ਆ ਕੇ
ਮਾਸਟਰ ਗੁਰਜੀਤ ਦਾ ਮੁੰਡਾ ਸੀਗਾ, ਉਹ ਮੈਨੂੰ ਕਹਿੰਦਾ ਅੰਕਲ ਜੀ ਨੂੰ ਦੁੱਧ ਪਿਆਉਣਾ ਵਾ।
ਉਹ ਇਹਨੂੰ ਭੱਜ ਗਿਆ ਕਿ ਉਹ ਵੀ ਬਹੁਤ ਨੇੜੇ Dharmendra, ਕਹਿੰਦਾ ਵੀਰੇ ਤੈਨੂੰ ਯਾਦ ਕਰ।
ਉਹ ਜ਼ਿਆਦਾ ਬੰਬੇ ਜਾਂਦੇ ਰਹਿੰਦੇ ਨੇ, ਉਹਦੇ ਤੇ ਬੰਬੇ ਕਦੋਂ ਮਿਲੀ ਉਹਨੇ ਗੱਲ ਕਰਾਈ ਤੇ Dharmendra ਨਾਲ। ਕਹਿੰਦਾ ਭਾਈ ਉਹ ਤਾਇਆ ਜੀ ਕਹਿੰਦੇ ਕਿ ਇਹ ਉਹਦਾ ਦੇਦ ਦਾ ਪੁੱਤ ਆਹ ਭਤੀਜਾ ਲੱਗਦਾ। ਕਹਿੰਦਾ ਮੈਨੂੰ ਤਾਂ ਹੁਣ ਪਤਾ ਨਹੀਂ ਮਿੰਟੂ। ਮੈਂ ਕਿਹਾ ਹਾਂ ਭਾਈ ਦੇਦ ਦਾ ਹੀ ਭਤੀਜਾ।
ਅੱਛਾ, ਹਸਪਤਾਲ ਦੇ ਵਿੱਚ ਦਾਖਲ ਨੇ, ਹਰ ਹਰ ਪਾਸੇ ਅਰਦਾਸਾਂ ਹੋ ਰਹੀਆਂ ਨੇ।
ਇਸ ਤਰ੍ਹਾਂ ਜੀ, ਜਦੋਂ ਸਵੇਰੇ ਪਤਾ ਲੱਗਿਆ, ਪਹਿਲੇ ਤਾਂ ਮਾੜੀ ਖਬਰ ਸੁਣੀ, ਪਰ ਹੁਣ ਜਦੋਂ ਟਵੀਟ ਆਇਆ ਈਸ਼ਾ ਦਿਓਲ ਜੀ ਦਾ ਤੇ ਹੇਮਾ ਮਾਲਿਨੀ ਜੀ ਦਾ ਵੀ ਉਹ ਜੇਰੇ ਇਲਾਜ ਨੇ, ਤਾਂ ਥੋੜ੍ਹਾ ਮਨ ਨੂੰ ਸ਼ਾਂਤੀ ਮਿਲੀ। ਸਾਹਨੇਵਾਲ ਦਾ ਜਿਹੜਾ ਸੰਬੰਧ ਆ Dharmendra ਨਾਲ ਵੀ, Dharmendra Sahnewal ਨਾਲ, ਸਾਹਨੇਵਾਲ Dharmendra.
ਬਿਲਕੁਲ, Dharmendra Sahnewal ਔਰ ਸਾਹਨੇਵਾਲ Dharmendra ਦੇ ਨਾਲ ਕਿਵੇਂ ਦੁਆ ਕਰਦੇ?
ਦੇਖੋ ਜੀ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਉਹਨਾਂ ਨੂੰ ਲੰਬੀ ਉਮਰ ਦੇਵੇ, ਉਹਨਾਂ ਨੂੰ ਘਰ ਲੈ ਕੇ ਜਾਵੇ ਸੁੱਖ
ਉਹਨਾਂ ਨੂੰ ਸੁੱਖ ਸ਼ਾਂਤੀ ਮਿਲੇ ਜੀ।
ਚਲੋ, ਅਸੀਂ ਵੀ ਅਸੀਂ ਵੀ ਪੀਟੀਸੀ ਨੈਟਵਰਕ ਵੱਲ ਦੁਆ ਦੁਆ ਕਰਦੇ ਹਾਂ ਔਰ ਉਹ ਸਿਹਤ ਯਾਬਤਾ ਰਹਿਣ ਔਰ ਜਲਦੀ ਉਹ ਠੀਕ ਹੋ ਕੇ ਘਰ ਆਣਾ।
ਸ਼ਾਂਤੀ।
ਇਹ ਦੁਕਾਨ ਦੀਆਂ ਮਠਿਆਈਆਂ ਨੇ ਔਰ ਇਹ ਖਾਸ ਕਰ ਮਠਿਆਈਆਂ ਉਹਨਾਂ ਨੂੰ ਇੱਥੋਂ ਪਸੰਦ ਸੀ ਇਸ ਦੁਕਾਨ ਤੋਂ।
ਮੈਂ ਇੱਕ ਗੱਲ ਕਹੂੰਗਾ ਵੀ ਜਿਗਰੀ ਯਾਰ ਸ਼ਬਦ ਨਾ ਵਰਤੋ, ਮੇਰੇ ਪਿਤਾ ਸਮਾਨ ਸਨ ਅਤੇ ਮੈਂ ਉਹਨਾਂ ਨੂੰ ਭਾਜੀ ਕਹਿ ਕੇ ਬੁਲਾਉਂਦਾ ਸੀ। ਅਤੇ ਮੇਰੀ ਵਾਈਫ ਦੀ ਡੈਥ ਪਿੱਛੇ ਬਾਰਾਂ ਜੂਨ ਨੂੰ ਹੋਈ ਸੀ, ਤਾਂ ਉਹਨਾਂ ਨਾਲ ਮੇਰੀ ਉਹ ਆਖਰੀ ਗੱਲਬਾਤ ਸੀਗੀ ਅਤੇ ਉਹਨਾਂ ਨੇ ਮੇਰੀ ਘਰਵਾਲੀ ਦਾ ਅਫਸੋਸ, ਉਹ ਗੁੱਡੀ ਕਹਿ ਕੇ ਬੁਲਾਉਂਦੇ ਸਨ ਅਤੇ ਸਾਡੇ ਪਰਿਵਾਰ ਨਾਲ ਉਹਨਾਂ ਦਾ ਬਹੁਤ ਪਿਆਰ ਸੀ। ਅਸੀਂ ਵੀ ਉਹਨਾਂ ਦੇ ਪਰਿਵਾਰ ਨਾਲ ਬਹੁਤ ਪਿਆਰ ਕਰਦੇ ਹਾਂ। ਸ਼ੁਰੂ ਤੋਂ ਸਾਡਾ ਉਹਨਾਂ ਦੇ ਨਾਲ ਆਉਣਾ ਜਾਣਾ ਹੈ। ਪੱਚੀ ਸਾਲ ਤਾਂ ਮੈਨੂੰ ਧਰਮ ਭਾਜੀ ਨੂੰ ਮਿਲਣ ਵਾਸਤੇ ਲੱਗ ਗਏ ਸਨ, ਲੇਕਿਨ ਜਦੋਂ ਮੈਂ ਉਹਨਾਂ ਨੂੰ ਮਿਲਿਆ, ਉਹ ਮੇਰੇ ਆਪਣੇ ਹੋ ਗਏ। ਮੈਨੂੰ ਐਂ ਹੀ ਲੱਗਣ ਲੱਗ ਗਿਆ ਸੀ ਕਿ ਇਹੀ ਮੇਰੇ ਸਭ ਕੁਛ ਹਨ ਅਤੇ ਉਹਨਾਂ ਨੇ ਮੇਰੇ ਨਾਲ ਵੀ ਬਹੁਤ ਪਿਆਰ ਕੀਤਾ, ਸਾਡੇ ਪਰਿਵਾਰ ਨਾਲ ਵੀ। ਅਤੇ ਮੇਰੀ ਲੜਕੀ ਦੀ ਸ਼ਾਦੀ 'ਤੇ ਉਹਨਾਂ ਦੇ ਭਰਾ ਅਜੀਤ ਸਿੰਘ, ਭਾਬੀ ਊਸ਼ਾ ਜੀ, ਦਲਜੀਤ ਕੌਰ ਸਾਰੇ ਵਿਆਹ 'ਤੇ ਆਏ ਸਨ। ਉਹ ਪੁਰਾਣੀਆਂ ਯਾਦਾਂ ਮੈਂ ਤਾਂ ਦੱਸ ਰਿਹਾ ਵਾਂ ਕਿ ਮੈਨੂੰ ਉਹ ਸੀਨ ਯਾਦ ਆ ਜਾਂਦੇ ਹਨ ਵੀ ਇਹੋ ਜਿਹੇ ਇਨਸਾਨ ਦੁਨੀਆ 'ਤੇ ਵਾਰ ਵਾਰ ਪੈਦਾ ਨਹੀਂ ਹੁੰਦੇ। ਧਰਮ ਅਤੇ ਧਰਮਜੀਤ ਦੀ ਜੋੜੀ ਦੁਨੀਆ ਦੇ ਵਿੱਚ ਇੱਕ ਲਛਮਣ ਅਤੇ ਰਾਮ ਵਾਲੀ ਜੋੜੀ ਸੀ, ਜੋ ਕਿ ਉਹਨਾਂ ਦਾ ਇੰਨਾ ਪਿਆਰ ਸੀ ਕਿ ਉਹ ਪਿਆਰ ਕੋਈ ਬੰਬੇ ਦੇ ਵਿੱਚ ਪੁੱਛੋ ਤਾਂ ਅਜੀਤ ਭਾਜੀ ਕੋਲੇ ਕੋਈ ਪੰਜਾਬ ਤੋਂ ਬੰਦਾ ਜਾਂਦਾ ਸੀ ਜਾਂ ਕੋਈ ਇਨਸਾਨ ਜਾਂਦਾ ਸੀ ਤਾਂ ਉਹ ਕਿੰਨਾ ਪਿਆਰ ਕਰਦੇ ਸੀਗੇ, ਕਿੰਨੀ ਸੇਵਾ ਕਰਦੇ ਸੀ। ਉਹਨਾਂ ਦੇ ਖਾਨਦਾਨ ਦੇ ਵਿੱਚ ਉਹਨਾਂ ਦੇ ਸਾਰੇ ਹੀ ਮੈਂਬਰ ਸਭ ਨੂੰ ਪਿਆਰ ਕਰਦੇ ਸੀ ਔਰ ਸਭ ਨੂੰ ਪਿਆਰ ਕਰਦੇ ਹਨ।
घनश्याम जी, कुछ आपको बात हुई परिवार के साथ, क्या पता चला? कुछ खबरें चल रही हैं कि वो अब इस दुनिया में नहीं रहे, पर परिवार उनका कह रहा है कि अ, अभी वो अ, उनके लिए सेहतयाबी के लिए दुआएं की जाए।
ਹੁਣੇ ਤੁਸੀਂ ਗੱਲਬਾਤ।
देखिए जी, मेरी रात बारह बजे तक बात होती रही है। जयराज जो धर्म भाजी के पर्सनल सेक्रेटरी हैं, उनसे भी बात हुई है। उन्होंने भी यही कहा कि ਵਾਹਿਗੁਰੂ ਜੀ ਅੱਗੇ ਅਰਦਾਸ ਕਰ ਰਹੇ ਹਾਂ ਵੀ ਉਹ ਠੀਕ ਹਨ ਅਤੇ ਅਸੀਂ ਹੁਣ ਤੱਕ ਇਹੀ ਸਮਝਦੇ ਹਾਂ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਉਹਨਾਂ ਨੇ ਇੱਕੀ ਫਿਲਮ ਸ਼ੁਰੂ ਕੀਤੀ ਸੀ, ਉਹਨੂੰ ਪੂਰੀ ਕਰਨ ਅਤੇ ਅਜੇ ਉਹ ਉਹਨਾਂ ਦੀ ਸਿਹਤ ਉੱਦਾਂ ਜ਼ਰੂਰ ਥੋੜ੍ਹੀ ਖਰਾਬ ਸੀਗੀ, ਪਰ ਮੀਡੀਆ ਵਾਲੇ ਬਹੁਤ ਛੇਤੀ ਖਬਰ ਨੂੰ ਫੈਲਾ ਦਿੰਦੇ ਹਨ ਕਿ ਆਹ ਹੋ ਗਿਆ, ਆਹ ਹੋ ਗਿਆ। ਕਈਆਂ ਦੇ ਤਾਂ ਮੈਂ ਦੇਖਿਆ ਵੀ ਗਲਾਂ 'ਚ ਫੁੱਲਾਂ ਦੇ ਹਾਰ ਤੱਕ ਵੀ ਉਹ ਪਾ ਦਿੰਦੇ ਹਨ। ਮੈਂ ਮੀਡੀਆ ਨੂੰ ਇਹ ਰਿਕੁਐਸਟ ਕਰਦਾ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਖਬਰਾਂ ਹਨ ਉਹ ਨਾ ਦਿਆ ਕਰਨ, ਉਹਨਾਂ 'ਤੇ ਬੈਨ ਲੱਗਣਾ ਚਾਹੀਦਾ ਹੈ। ਜੋ ਵੀ ਐਕਚੁਅਲ ਖਬਰ ਹੈ ਉਹ ਹੋਣੀ ਚਾਹੀਦੀ ਹੈ ਵੀ ਆਹ ਅਸਲੀਅਤ ਹੈ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, ਪੀਟੀਸੀ ਨਿਊਜ਼, ਲੁਧਿਆਣਾ।